ਆਓ, ਜਿਸ ਨੂੰ ਮਿਲ ਗਿਆ ਮਿਹਰਬਾਨੀ ਕਰਕੇ ਪੜ੍ਹ ਦਿਓ।
ਵੇਖ, ਮੈਂ ਬੂਹੇ ਉੱਤੇ ਖਲੋਤਾ
ਵੇਖ, ਮੈਂ ਬੂਹੇ ਦੇ ਅੱਗੇ ਖਲੋਤਾ ਹਾਂ ਅਤੇ ਤੁਹਾਡੇ ਲਈ ਦਰਵਾਜ਼ਾ ਖੜਕਾਉਂਦਾ ਹਾਂ।
ਅਤੇ ਖੜਕਾਉਂਦਾ ਹਾਂ। ਜੇ ਕੋਈ ਮੇਰੀ ਆਵਾਜ਼ ਸੁਣੇ
ਜੇ ਕੋਈ ਮੇਰੀ ਆਵਾਜ਼ ਸੁਣੇ, ਜੇ ਕੋਈ ਮੇਰੀ ਆਵਾਜ਼ ਨੂੰ ਕੀ ਕਰੇ?
ਅਤੇ ਬੂਹਾ
ਸੁਣੇ। ਇੱਥੇ ਕੀ ਲਿਖਿਆ? ਬਾਈਬਲ 'ਚ ਕੀ ਲਿਖਿਆ? ਵੇਖ, ਕੀ ਲਿਖਿਆ ਇੱਥੇ?
ਵੇਖ, ਮੈਂ
ਵੇਖ, ਮੈਂ ਬੂਹੇ ਦੇ ਅੱਗੇ ਖਲੋਤਾ ਹਾਂ ਅਤੇ ਖੱਟ ਖੜਕਾਉਂਦਾ ਹਾਂ।
ਬੂਹੇ ਉੱਤੇ ਖਲੋਤਾ ਖਲੋਤਾ ਅਤੇ ਖੜਕਾਉਂਦਾ ਹਾਂ। ਖੜਕਾਉਂਦਾ।
ਬੋਲੋ ਹਾਲੇਲੂਇਆ। ਨੰਬਰ ਇੱਕ, ਪ੍ਰਭੂ ਕਹਿੰਦਾ ਵੇਖ। ਪ੍ਰਭੂ ਕੀ ਕਹਿੰਦੇ? ਵੇਖ। ਬਿਨਾਂ ਵੇਖਣ ਤੋਂ ਦਰਵਾਜ਼ਾ ਕਦੇ ਵੀ ਖੋਲਣਾ ਨਹੀਂ ਆ। ਆਵਾਜ਼ ਨੂੰ ਪਹਿਚਾਨਣਾ, ਪ੍ਰਭੂ ਦੀ ਆਵਾਜ਼ ਨੂੰ ਪਹਿਚਾਨਣਾ ਔਰ ਤੁਸੀਂ ਉਹਨੂੰ ਚੰਗੀ ਤਰ੍ਹਾਂ ਵੇਖਣਾ, ਕਿਉਂਕਿ ਅੱਜ ਅੱਜ ਬਹੁਤ ਸਾਰੇ ਭੇੜਵੇ ਭੇੜਵੇ ਤੁਰੇ ਫਿਰਦੇ ਨੇ ਤੇ ਉਹ ਮਿੱਠੀਆਂ ਮਿੱਠੀਆਂ ਗੱਲਾਂ ਸੁਣਾਉਂਦੇ ਨੇ ਤੇ ਘਰਾਂ 'ਚ ਘੁਸਦੇ ਨੇ ਤੇ ਆ ਕੇ ਕੀ ਕਰਦੇ ਨੇ? ਮੈਡਮਾਂ ਸੋਹਣੀਆਂ ਸੋਹਣੀਆਂ ਨੂੰ ਆਪਣੇ ਪਿੱਛੇ ਲਾ ਲੈਂਦੇ ਨੇ। ਬਹੁਤ ਧਿਆਨ ਦੇ ਨਾਲ ਸੁਣਨਾ ਵਚਨ। ਪ੍ਰਭੂ ਪਹਿਲੇ ਨੰਬਰ ਤੇ ਕੀ ਕਹਿੰਦੇ ਨੇ? ਵੇਖ। ਦੂਸਰੇ ਨੰਬਰ ਤੇ ਪ੍ਰਭੂ ਕੀ ਕਹਿੰਦੇ ਨੇ? ਕੀ ਕਹਿੰਦੇ ਨੇ ਆਸਾ ਜੀ?
ਵੇਖ, ਮੈਂ ਬੂਹੇ ਉੱਤੇ ਖਲੋਤਾ ਅਤੇ ਖੜਕਾਉਂਦਾ ਹਾਂ।
ਦੂਸਰਾ ਨੰਬਰ ਪ੍ਰਭੂ ਜੀ ਕਹਿੰਦੇ ਮੈਂ ਖੜਕਾਉਂਦਾ ਹਾਂ। ਪਹਿਲੇ ਨੰਬਰ ਤੇ ਜਿਹੜਾ ਜਿਹੜਾ ਤੇ ਪਹਿਚਾਣਦਾ ਹੁੰਦਾ, ਸਮਝੋ ਇੱਕ ਗੱਲ, ਜਿਹੜਾ ਆਪਣਾ ਆਪਣਾ ਕੋਈ ਹੁੰਦਾ, ਜਿਹੜਾ ਆਪਣਾ ਭੈਣ ਭਰਾ ਹੁੰਦਾ, ਉਹ ਕੀ ਕਰਦਾ?
ਵੇਖ, ਮੈਂ ਬੂਹੇ ਉੱਤੇ
ਦਰਵਾਜ਼ੇ ਨੂੰ ਖੜਕਾਉਂਦਾ ਹੈ। ਉਹ ਕੀ ਕਰਦਾ? ਦਰਵਾਜ਼ੇ ਨੂੰ ਖੜਕਾਉਂਦਾ ਤੇ ਨਾਮ ਲੈ ਲੈ ਕੇ ਬੁਲਾਉਂਦਾ। ਹੁਣ ਮੈਂ ਮੇਰੀ ਆਵਾਜ਼, ਮੈਂ ਆ ਸੁਨੇਹਾ ਵਾਂ, ਮੈਂ ਜਦੋਂ ਵੀ ਇਹਨਾਂ ਦੇ ਘਰ 'ਚ ਜਾਣਾ, ਮੈਂ ਕੀ ਕਰਦਾ? ਮੇਰੇ ਮੂੰਹ ਤੇ ਜ਼ਿਆਦਾ ਸੁਨੇਹਾ ਦਾ ਨਾਮ ਆਉਂਦਾ ਤੇ ਮੈਂ ਜ਼ੋਰ ਦੇ ਨਾਲ ਆਵਾਜ਼ ਮਾਰਨਾ, ਸੁਨੇਹਾ। ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਪਾਸਟਰ ਜੀ ਆਏ ਨੇ। ਬੋਲ ਹਾਲੇਲੂਇਆ। ਇਸੇ ਤਰ੍ਹਾਂ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਪਹਿਲੇ ਤੇ ਪਹਿਲੇ ਤੇ ਕਹਿੰਦਾ ਦੇਖ ਮੈਂ ਤੇਰਾ ਪ੍ਰਭੂ ਹਾਂ, ਵੇਖ ਮੈਂ ਤੇਰੇ ਦਰਵਾਜ਼ੇ ਦੇ ਅੱਗੇ ਖਲੋਤਾ ਤੇ ਤੇਰਾ ਦਰਵਾਜ਼ਾ ਖੜਕਾ ਰਿਹਾ। ਉਹ ਆਪਣੀ ਪਹਿਚਾਣ ਦੱਸਦਾ ਵਾ। ਉਹ ਕੀ ਦੱਸਦਾ? ਆਪਣੀ ਪਹਿਚਾਣ ਦੱਸ ਰਿਹਾ ਕਿ ਮੈਂ ਆ।
ਤੁਹਾਨੂੰ ਪਤਾ ਪ੍ਰਭੂ ਹਰ ਜਗ੍ਹਾ ਤੇ ਕਹਿੰਦਾ ਮੈਂ ਆ। ਪ੍ਰਭੂ ਨੇ ਕਦੇ ਨਹੀਂ ਕਿਹਾ ਉਹ ਆ। ਬੱਚਿਆਂ ਨੂੰ ਚੁੱਪ ਕਰੀਏ, ਮਿਹਰਬਾਨੀ। ਮੇਰੀ ਭੈਣ ਤੂੰ ਬੜੀ ਚੰਗੀ, ਮੈਂ ਤੇਰੇ ਅੱਗੇ ਬੇਨਤੀ ਕਰਦਾ, ਮਿਹਰਬਾਨੀ ਕਰਕੇ ਬੱਚਿਆਂ ਨੂੰ ਚੁੱਪ ਕਰਾ ਲਓ। ਹੈਂ, ਕਰਾ ਲਾ, ਕਰਾ ਲਾ ਮੇਰੀ ਭੈਣ ਬਣ ਕੇ। ਹੈਂ, ਮੇਰੀ ਭੈਣ ਤੂੰ ਬੜੀ ਚੰਗੀ ਆ, ਖੁਦਾ ਦੀ ਬੰਦਗੀ ਵਾਲੀ ਆ, ਆਰਾਧਨਾ ਵਾਲੀ ਆ, ਪਰ ਅੱਜ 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 ਥੋੜਾ ਜਿਹਾ ਬੱਚਾ ਤੇਰਾ ਨਾ ਹੈਂ ਥੋੜਾ ਚੂ ਮੂੰਹ ਕੰਡਿਆ ਹੈ, ਕਰਾ ਲਾ, ਕਰਾ ਲਾ ਚੁੱਪ ਕਰਕੇ। ਬੋਲੋ ਹਾਲੇਲੂਇਆ। ਹੈਨਾ? ਪ੍ਰਭੂ ਕੀ ਕਹਿੰਦਾ ਭਲਾ? ਪ੍ਰਭੂ ਕਹਿੰਦਾ ਮੈਂ ਹਾਂ। ਸਾਰੇ ਬੋਲੋ, ਪ੍ਰਭੂ ਕੀ ਕਹਿੰਦਾ? ਮੈਂ ਹਾਂ। ਰਾਹ, ਬੋਲੋ, ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਮੇਰੇ ਵਸੀਲੇ ਤੋਂ ਬਿਨਾ ਪਿਤਾ ਦੇ ਕੋਲ ਕੋਈ ਨਹੀਂ ਜਾ ਸਕਦਾ। ਪ੍ਰਭੂ ਕਹਿੰਦਾ ਮੈਂ ਆ, ਬਾਕੀ ਕਹਿੰਦੇ ਉਹ ਆ, ਤੇ ਯਿਸੂ ਕਹਿੰਦਾ ਮੈਂ। ਇੱਥੇ ਵੀ ਪ੍ਰਭੂ ਕਹਿੰਦੇ ਆ ਕਿ ਵੇਖ ਮੈਂ ਤੇਰੇ ਬੂਹੇ ਅੱਗੇ ਖਲੋਤਾ ਤੇ ਆ ਕੇ ਖੜਕਾਉਂਦਾ ਹਾਂ। ਆ ਕੇ ਕੀ ਕਰਦਾ ਹਾਂ? ਖੜਕਾਉਂਦਾ ਹਾਂ। ਜੇ ਕੋਈ ਮੇਰੇ ਲਈ ਦਰਵਾਜ਼ਾ ਖੋਲ ਦੇਵੇ ਤੇ ਮੈਂ ਉਸ ਦੇ ਅੰਦਰ ਆਵਾਂਗਾ, ਤੇ ਜਦੋਂ ਹੀ ਉਹਦੇ ਅੰਦਰ ਆਵਾਂਗਾ ਤੇ ਮੈਂ ਉਹਦੇ ਅੰਦਰ ਆ ਕੇ, ਸਭ ਤੋਂ ਪਹਿਲੇ ਪ੍ਰਭੂ ਜਦੋਂ ਅੰਦਰ ਆਏਗਾ ਨਾ, ਸੁਣੀਏ ਬੜੇ ਧਿਆਨ ਦੇ ਨਾਲ ਕੁਝ ਸਮੇਂ ਦੇ ਲਈ, ਜ਼ਿਆਦਾ ਸਮਾਂ ਨਹੀਂ ਲਵਾਂਗਾ ਮੈਂ ਤੁਹਾਡਾ। ਜਦੋਂ ਤੁਸੀਂ ਦਰਵਾਜ਼ਾ ਖੋਲੋਗੇ, ਸਭ ਤੋਂ ਪਹਿਲੇ ਆਵਾਜ਼ ਪ੍ਰਭੂ ਦੀ ਸੁਣਨੀ ਆ। ਅੱਜ ਬਹੁਤ ਸਾਰੇ ਭੈਣ ਭਰਾ ਆਵਾਜ਼ ਹੀ ਨਹੀਂ ਸੁਣਦੇ। ਪ੍ਰਭੂ ਬੁਲਾ ਰਿਹਾ, ਪ੍ਰਭੂ ਆ ਰਿਹਾ, ਪ੍ਰਭੂ ਕਹਿ ਰਿਹਾ ਕਿ ਮੇਰੀ ਬੇਟੀ, ਮੈਂ ਤੇਰੇ ਘਰ 'ਚ ਆਉਣਾ ਚਾਹੁੰਦਾ, ਮੈਂ ਤੇਰੇ ਦਿਲ 'ਚ ਆਉਣਾ ਚਾਹੁੰਦਾ, ਮੈਂ ਤੇਰੇ ਪਰਿਵਾਰ 'ਚ ਬਹਿਣਾ ਚਾਹੁੰਦਾ ਵਾਂ, ਮੈਂ ਤੇਰੇ ਬੱਚਿਆਂ ਨਾਲ ਬੈਠਣਾ ਚਾਹੁੰਦਾ, ਮੈਂ ਤੇਰੇ ਪਤੀ ਨਾਲ ਗੱਲ ਕਰਨਾ ਚਾਹੁੰਦਾ, ਮੈਂ ਤੇਰੀ ਮਾਂ ਨਾਲ ਗੱਲ ਕਰਨਾ ਚਾਹੁੰਦਾ, ਮੈਂ ਤੇਰੇ ਪਰਿਵਾਰ ਨਾਲ ਗੱਲ ਕਰਨਾ ਚਾਹੁੰਦਾ। ਹੇ ਮੇਰੀ ਬੇਟੀ, ਵੇਖ ਮੇਰੇ ਵੱਲ, ਮੈਂ ਹੀ ਤੇਰੀ ਮੁਕਤੀ ਦਾ ਦਾਤਾ ਹਾਂ, ਮੈਂ ਹੋਈ ਤੇਰੀ ਸ਼ਾਂਤੀ ਦਾ ਦਾਤਾ ਹਾਂ, ਮੈਂ ਹੀ ਤੈਨੂੰ ਬਚਾਇਆ ਆ, ਮੈਂ ਹੀ ਤੈਨੂੰ ਛੁਟਕਾਰਾ ਦਿੱਤਾ, ਮੈਂ ਹੀ ਤੇਰੇ ਲਈ ਸਵਰਗ ਤਿਆਰ ਕੀਤਾ, ਮੈਂ ਹੀ ਆਕਾਸ਼ ਨੂੰ ਬਣਾਉਣ ਵਾਲਾ, ਮੈਂ ਹੀ ਚੰਦ ਸਿਤਾਰੇ ਬਣਾਉਣ ਵਾਲਾ, ਮੈਂ ਹੀ ਤੈਨੂੰ ਤੇ ਤੇਰੇ ਪਰਿਵਾਰ ਨੂੰ ਬਣਾਉਣ ਵਾਲਾ ਤੇ ਤੇਰੀ ਰਖਵਾਲੀ ਕਰਨ ਵਾਲਾ। ਮੇਰਾ ਨਾਮ ਯਿਸੂ ਆ ਤੇ ਮੈਂ ਤੇਰੇ ਘਰ ਵਿੱਚ ਆਉਣਾ ਚਾਹੁੰਦਾ ਤੇ ਤੂੰ ਮੇਰੇ ਲਈ ਦਰਵਾਜ਼ਾ ਖੋਲ ਦੇ।
ਤੇ ਜਿਸ ਦਿਨ ਤੂੰ ਮੇਰੇ ਲਈ ਦਰਵਾਜ਼ਾ ਖੋਲ ਦੇਂਗੀ ਤੇ ਤੈਨੂੰ ਮੈਂ ਮੁਕਤੀ ਦਾ ਰਾਹ ਦਿਖਾਵਾਂਗਾ। ਮੈਂ ਤੈਨੂੰ ਉੱਥੇ ਲੈ ਕੇ ਜਾਵਾਂਗਾ ਜਿੱਥੇ ਮੈਂ ਖੁਦ ਰਹਿਣਾ ਵਾਂ। ਉੱਥੇ ਤੈਨੂੰ ਭੁੱਖ ਨਹੀਂ ਹੋਏਗੀ, ਉੱਥੇ ਤੈਨੂੰ ਪਿਆਸ ਨਹੀਂ ਹੋਏਗੀ, ਉੱਥੇ ਤੈਨੂੰ ਕੋਈ ਬਿਮਾਰੀ ਨਹੀਂ ਹੋਏਗੀ, ਉੱਥੇ ਕੋਈ ਕਮਜ਼ੋਰੀ ਨਹੀਂ ਹੋਏਗੀ, ਉੱਥੇ ਕੋਈ ਤੈਨੂੰ ਮਾਂਦਗੀ ਨਹੀਂ ਹੋਏਗੀ, ਉੱਥੇ ਤੈਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ, ਉੱਥੇ ਤੈਨੂੰ ਕੋਈ ਦੁੱਖ ਨਹੀਂ ਹੋਏਗਾ, ਉੱਥੇ ਕੋਈ ਨਾ ਕਲੇਸ਼ ਹੋਏਗਾ, ਨਾ ਉੱਥੇ ਰੋਣਾ, ਨਾ ਉੱਥੇ ਕਚੀਚੀਆਂ ਵੱਟਣੀਆਂ, ਨਾ ਉੱਥੇ ਕੋਈ ਉੱਥੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਏਗੀ ਹੋਏਗਾ ਤੇ ਉੱਥੇ ਚੈਨ ਹੋਏਗਾ, ਉੱਥੇ ਰਾਮ ਹੀ ਰਾਮ ਹੋਏਗਾ ਤੇ ਉੱਥੇ ਖੁਸ਼ੀ ਹੀ ਖੁਸ਼ੀ ਹੋਏਗੀ ਤੇ ਉੱਥੇ ਹੋਰ ਕੁਝ ਨਹੀਂ ਹੋਏਗਾ। ਉੱਥੇ ਮੈਂ ਔਰ ਤੂੰ ਹੋਏਗੀ। ਕਹੋ ਦਾ ਉੱਥੇ ਕੋਈ ਨਹੀਂ ਹੋਏਗਾ। ਜਿਸ ਦਿਨ ਤੁਸੀਂ ਪ੍ਰਭੂ ਲਈ ਦਰਵਾਜ਼ਾ ਖੋਲੋਗੇ ਤੇ ਪਹਿਲੇ ਨੰਬਰ ਤੇ ਪ੍ਰਭੂ ਜਦੋਂ ਹੀ ਤੁਹਾਡੇ ਘਰ 'ਚ ਪ੍ਰਭੂ ਦੀ ਐਂਟਰੀ ਹੋ ਜਾਏਗੀ, ਸਭ ਤੋਂ ਪਹਿਲੇ ਜਿਹੜੀ ਬਰਕਤ ਨਹੀਂ ਆ ਤੁਹਾਡੇ ਘਰ 'ਚ, ਪੈਸਾ ਨਹੀਂ ਟਿਕਦਾ, ਉਸ ਕੀੜੇ ਨੂੰ ਫੜੇਗਾ ਪ੍ਰਭੂ। ਫਿਰ ਪ੍ਰਭੂ ਕੀ ਕਰੇਗਾ? ਜੋ ਤੁਹਾਡੇ ਘਰ 'ਚ ਬਿਮਾਰੀਆਂ ਨੇ, ਜੋ ਤੁਹਾਡੇ ਘਰ 'ਚ ਕਮਜ਼ੋਰੀਆਂ ਨੇ, ਜੋ ਤੁਹਾਡੇ ਘਰ 'ਚ ਦੁਸ਼ਟ ਆਤਮਾ ਨੇ, ਜੋ ਵੀ ਕੋਈ ਬਾਬਾ ਚਾਹੇ ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਮੂਰਤੀ ਆ, ਔਰ ਸਭ ਨੂੰ ਦਬਕਾ ਦੇਵੇਗਾ ਤੇ ਸਾਰਿਆਂ ਨੂੰ ਬਾਹਰ ਕੱਢ ਦੇਵੇਗਾ ਤੇ ਉੱਥੇ ਆਪ ਬੈਠ ਜਾਏਗਾ। ਤੇ ਜਿੱਥੇ ਯਿਸੂ ਜਾ ਕੇ ਬਹਿ ਜਾਂਦਾ, ਉਸ ਘਰ ਦੇ ਵਿੱਚ ਸ਼ਾਂਤੀ ਹੀ ਸ਼ਾਂਤੀ, ਮੁਕਤੀ ਹੀ ਮੁਕਤੀ, ਨਜਾਤ ਹੀ ਨਜਾਤ ਔਰ ਖੁਸ਼ੀ ਹੀ ਖੁਸ਼ੀ ਹੋ ਜਾਂਦੀ ਆ। ਔਰ ਉਸ ਘਰ ਚੋਂ ਬਿਮਾਰੀਆਂ, ਕਮਜ਼ੋਰੀਆਂ, ਮਾਂਦਗੀਆਂ, ਨਸ਼ੇ, ਤਰ੍ਹਾਂ ਤਰ੍ਹਾਂ ਦੀ ਬੁਰੀ ਬੁਰੀ ਸੰਗਤ, ਹਰ ਤਰ੍ਹਾਂ ਦੀਆਂ ਕਮਜ਼ੋਰੀਆਂ ਚਲੀਆਂ ਜਾਂਦੀਆਂ ਤੇ ਫਿਰ ਉਹ ਘਰ ਦਿਨ ਪ੍ਰਤੀ ਦਿਨ ਪ੍ਰਤੀ ਤਰੱਕੀ ਕਰੀ ਜਾਂਦਾ ਹੈ। ਬੋਲੋ ਹਾਲੇਲੂਇਆ, ਉੱਚੀ ਆਵਾਜ਼ ਨਾਲ ਬੋਲੋ ਆਮੀਨ। ਪ੍ਰਭੂ ਕਹਿੰਦਾ ਜੇ ਕੋਈ ਮੇਰੇ ਲਈ ਖੋਲੇ, ਇਹਦੇ ਕੋਈ ਖੋਲੇ ਤੇ ਫੇਰ ਹੀ ਆ ਨਾ, ਭੈਣਾਂ ਤੇ ਖੋਲਦੀਆਂ ਹੀ ਨਹੀਂ ਹੈ। ਇੱਥੇ ਤੇ ਪਾਸਟਰ ਲਈ ਨਹੀਂ ਦਰਵਾਜ਼ਾ ਖੋਲਦੀਆਂ। ਰੀਜਨਲ ਜਿਹੜਾ ਪਾਸਟਰ ਉਹਨਾਂ ਦਾ ਆਪਣਾ ਹੁੰਦਾ ਨਹੀਂ, ਹੁਣ ਕਿਹੜਾ ਢਿੱਡਲਾ ਹੈ, ਬੁਲਾ ਲਾ ਬੁਲਾ ਲਾ ਬੁਲਾ ਲਾ, ਵਾਹ ਵਾਹ ਉਹਨਾਂ ਦੇ ਚਰਚ ਦੇ ਵਿੱਚ ਏਡਾ ਏਡਾ ਹੁੰਦਾ ਹੀ ਹੈ, ਵੱਡੇ ਢਿੱਡ ਵਾਲਾ ਹੀ, ਪੈਸਾ ਵੀ ਉਹਨਾਂ ਕੋਲ ਵਾਹਵਾ ਹੀ। ਬੋਲੋ ਹਾਲੇਲੂਇਆ, ਹਨਾ, ਬੋਲੋ ਹਾਲੇਲੂਇਆ। ਮੈਂ ਫਿਰ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ। ਥੋੜਾ ਸਮਾਂ ਹੋ ਗਿਆ, ਮੈਂ ਇੱਕ ਸੁਨਈਏ ਕਿਤੇ ਘਰ ਗਿਆ ਤੇ ਉਹਨਾਂ ਟੀਵੀ ਵੇਖਣ ਡੀਆਂ ਸਾਰੀਆਂ ਹੀ, ਉਹਨਾਂ ਦੀਆਂ ਕੁੜੀਆਂ, ਬੱਚੇ, ਪੂਰਾ ਪਰਿਵਾਰ, ਹਾਂਜੀ, ਟੀਵੀ ਦੇਖ ਰਹੀਆਂ। ਤੇ ਬਾਹਰ ਨਾ ਦਰਵਾਜ਼ਾ ਮੈਂ ਖੜਕਾਇਆ ਤੇ ਭੈਣ ਨੇ ਛੋਟਾ ਜਿਹਾ ਬੱਚਾ ਭੇਜਿਆ ਤੇ ਜਾ ਕੇ ਕਹਿੰਦਾ, ਮੰਮੀ ਮੰਮੀ ਮੰਮੀ, ਉਹ ਪਾਸਟਰ ਆ ਗਿਆ, ਗੋਰਾ ਜਿਹਾ ਲੰਬਾ ਜਿਹਾ ਆ ਗਿਆ, ਲੰਬਾ ਜਿਹਾ ਗੋਰਾ ਜਿਹਾ, ਨਹੀਂ ਕਿਤੇ ਬੱਬੂ ਹੀ ਹੋ ਜਾ ਉਹਨੂੰ ਕਹਿ ਹੁਣ ਅਸੀਂ ਫਿਲਮ ਵੇਖਣ ਦੇ ਹਾਂ। ਜਾ ਪੁੱਤ ਉਹਨੂੰ ਕਹਿ ਕੇ ਵੀ ਮੰਮੀ ਹੈ ਨਹੀਂ ਘਰ, ਹੈਂ ਫੇਰ ਆਇਓ। ਉਹਨੇ ਏਦਾਂ ਨਹੀਂ ਕਿਹਾ, ਜਾ ਜਾ ਕੇ ਮੈਨੂੰ ਕਹਿੰਦਾ, ਅੰਕਲ ਅੰਕਲ। ਮੈਂ ਕੀ ਹੋਇਆ ਪੁੱਤ? ਮੰਮੀ ਤੇਰੀ, ਮੰਮੀ ਕਹਿੰਦੀ ਤੁਸੀਂ ਕੱਲ ਆਇਓ ਫੇਰ ਆਇਓ, ਹੈਂ ਮੈਂ ਹੈ ਨਹੀਂ ਘਰ, ਹੈ ਨਹੀਂ। ਮੈਂ ਮੈਂ ਕਿਹਾ ਤੇਰੀ ਮੰਮੀ ਘਰ ਹੈ ਨਹੀਂ? ਨਹੀਂ ਆਂਦਾ ਮੰਮੀ ਘਰ ਆ, ਪਰ ਉਹ ਕਹਿੰਦੀ ਆ ਵੀ ਉਹਨਾਂ ਨੂੰ ਕਹਿ ਦੋ ਜਾ ਕੇ ਵੀ ਘਰ ਹੈਗੇ ਨਹੀਂ। ਬੋਲੋ ਹਾਲੇਲੂਇਆ। ਕਿਉਂਕਿ ਪ੍ਰਭੂ ਦੇ ਕਲਾਮ 'ਚ ਲਿਖਿਆ ਨਾ, ਉਹ ਆਪਣਾ ਵਚਨ ਘੱਲ ਕੇ ਉਹਨਾਂ ਨੂੰ ਕੀ ਕਰਦਾ? ਚੰਗਿਆਂ ਕਰਦਾ। ਮੈਂ ਕਿਹਾ ਠੀਕ ਹੈ ਪੁੱਤ, ਤੇਰੀ ਮੰਮੀ ਨੇ ਕਿਹਾ ਨਾ, ਚਲ ਫੇਰ ਆ ਜਾਊਂਗਾ। ਦੂਸਰੇ ਦਿਨ ਹੀ ਮੈਨੂੰ ਫੇਰ ਫੋਨ ਲੱਭਣ ਲੱਗ ਪਏ, ਉਸੇ ਬੀਬੀ ਦੇ ਕਦੇ ਢਿੱਡ ਪੀੜ ਹੈਂ, ਹਾਏ ਨਹੀਂ ਕਿੱਥੇ ਪਾਸਟਰ ਦਾ ਫੋਨ, ਫੋਨ ਕਰੋ ਕਿੱਥੇ ਕਿਤੇ ਪਹੁੰਚ ਗਏ ਨੇ, ਹਾਏ ਮਰ ਗਈ ਮੈਂ। ਬੋਲੋ ਹਾਲੇਲੂਇਆ। ਮੈਂ ਕਿਹਾ ਪ੍ਰਭੂ ਨੇ ਤੇ ਤੈਨੂੰ ਮੈਨੂੰ ਇਸੇ ਕਰਕੇ ਭੇਜਿਆ ਹੈ, ਕਿਉਂਕਿ ਇਹ ਖੁਦਾ ਦੀ ਕੋਈ ਯੋਜਨਾ ਹੁੰਦੀ ਹੈ ਤੇ ਖੁਦਾ ਕੀ ਕਰਦਾ, ਆਪਣੇ ਦਾਸ ਨੂੰ ਭੇਜਦਾ। ਕਈ ਵਾਰੀ ਮੈਨੂੰ ਕਹਿ ਦਿੰਦੇ, ਪਾਸਟਰ ਜੀ ਤੁਸੀਂ ਤਾਂ ਹੁਣ ਆਉਂਦੇ ਹੀ ਨਹੀਂ, ਕੀ ਗੱਲ? ਮੈਂ ਆਖਿਆ ਮੈਨੂੰ ਪ੍ਰਭੂ ਨੇ ਕਿਹਾ ਹੀ ਨਹੀਂ। ਔਰ ਮੇਰੀ ਇੱਕ ਆਦਤ ਆ, ਮੈਂ ਫਾਲਤੂ ਕਿਸੇ ਦੇ ਘਰ ਜਾਂਦਾ ਨਹੀਂ ਆ। ਸਾਡੇ ਲੁਧਿਆਣੇ ਤੋਂ ਡੀਐਮਸੀ ਚ ਲੱਗੀ ਮੇਰੀ ਭੈਣ, ਮੈਂ ਉਹਦੇ ਕੋਲ ਲੁਧਿਆਣੇ ਬੰਦਗੀ ਤੇ ਜਾਂਦਾ ਹੁੰਦਾ ਸਾਂ। ਹੁਣ ਉਹ ਨਹੀਂ ਮੇਰੀ ਸੰਗਤੀ ਦੀ ਹੈਗੀ, ਤੇ ਉਹ ਮੈਨੂੰ ਤਿੰਨ ਸਾਲ ਬਾਅਦ ਮਿਲੀ ਕਿ ਜੀ ਪਾਸਟਰ ਜੀ ਤੁਸੀਂ ਸਾਰੇ ਪਾਸਟਰ ਆਉਂਦੇ ਨੇ, ਤੁਸੀਂ ਕਿਉਂ ਨਹੀਂ ਆਉਂਦੇ? ਮੈਂ ਆਖਿਆ ਮੇਰੀ ਭੈਣ ਤੂੰ ਮੈਨੂੰ ਜਿਸ ਦਿਨ ਸੱਦੇਂਗੀ ਨਾ, ਮੈਂ ਉਸ ਦਿਨ ਆਵਾਂਗਾ, ਕਿਉਂਕਿ ਮੇਰੀ ਆਦਤ ਨਹੀਂ ਹੈਗੀ ਘਰੋਂ ਘਰੀ ਘੁਸਣ ਵਾਲੀ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਤੁਸੀਂ ਘਰੋਂ ਘਰੀ ਘੁਸੋ ਨਾ। ਮੈਂ ਕਿਹਾ ਮੈਂ ਏਦਾਂ ਨਹੀਂ ਜਾਂਦਾ, ਮੈਂ ਸਾਰਾ ਦਿਨ ਆਪਣੇ ਘਰ ਬੈਠਾ ਰਵਾਂ, ਚਾਹੇ ਮੈਂ ਫੋਨ ਵੇਂਹਦਾ ਰਵਾਂ, ਚਾਹੇ ਜੋ ਮਰਜ਼ੀ ਕਰਦਾ ਰਵਾਂ, ਪਰ ਮੈਂ ਕਦੇ ਵੀ ਏਦਾਂ ਜਾਂਦਾ ਨਹੀਂ। ਬੋਲੋ ਹਾਲੇਲੂਇਆ। ਆਪ ਆਪਣੀ ਆਦਤ ਆ ਭਾਈ, ਮੇਰੀ ਆਦਤ ਆ, ਕਿਉਂਕਿ ਮੈਂ ਚੰਦੇ ਦਾ ਧੰਦਾ ਕਰਨਾ ਚਾਹੁੰਦਾ ਨਹੀਂ। ਇਸ ਕਰਕੇ ਮੇਰੀਓ ਪਿਆਰਿਓ ਪਿਆਰਿਓ ਭੈਣੋ, ਆਵਾਜ਼ ਸੁਣਨੀ ਆ ਤੇ ਸਮਝਣਾ ਵਾ, ਤੇ ਆਵਾਜ਼ ਸੁਣ ਕੇ ਦਰਵਾਜ਼ਾ ਖੋਲਣਾ ਤੇ ਆਵਾਜ਼ ਨੂੰ ਪਹਿਚਾਨ ਲੈਣਾ। ਜਦੋਂ ਇਹ ਤੁਹਾਡੇ ਪ੍ਰਭੂ ਦੀ ਆਵਾਜ਼ ਆ, ਜਦੋਂ ਇਹ ਤੁਹਾਡੇ ਸੇਵਕ ਦੀ ਆਵਾਜ਼ ਆ, ਤੇ ਨੱਠ ਕੇ ਜਾਓ ਤੇ ਭੱਜੇ ਭੱਜੇ ਜਾ ਕੇ ਪ੍ਰਭੂ ਦੀ ਆਵਾਜ਼ ਨੂੰ ਸੁਣ ਕੇ ਤੇ ਬੜੀ ਖੁਸ਼ੀ ਦੇ ਨਾਲ ਦਰਵਾਜ਼ਾ ਖੋਲੋ। ਤੇ ਖੁਸ਼ੀ ਦੇ ਨਾਲ ਜਦੋਂ ਤੁਸੀਂ ਦਰਵਾਜ਼ਾ ਖੋਲੋਗੇ ਤੇ ਜਦੋਂ ਹੀ ਖੁਦਾ ਦਾ ਦਾਸ ਤੇ ਪ੍ਰਭੂ ਤੁਹਾਡੇ ਘਰ ਚ ਆਉਣਗੇ, ਤੇ ਬਾਈਬਲ 'ਚ ਲਿਖਿਆ ਜਿੱਥੇ ਮੇਰਾ ਦਾਸ ਉੱਥੇ ਮੈਂ ਹੁੰਨਾ ਆ। ਤੇ ਜਿੱਥੇ ਤੁਸੀਂ ਪ੍ਰਭੂ ਨੇ ਕਿਹਾ ਤੁਸੀਂ ਪੈਰ ਰੱਖ ਦੋਗੇ, ਉਹ ਘਰ, ਉਹ ਮਕਾਨ, ਉਹ ਦੁਕਾਨ, ਉਹ ਜਗ੍ਹਾ ਪਵਿੱਤਰ ਹੋ ਜਾਏਗੀ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸੀਸ ਤੇ ਬਰਕਤ ਦੇਵੇ। ਇੱਕ ਵਾਰੀ ਪ੍ਰਭੂ ਦਾ ਧੰਨਵਾਦ ਕਰੀਏ, ਤਾਲੀ ਵਜਾ ਵਜਾ ਕੇ ਜ਼ੋਰ ਦੇ ਨਾਲ। ਹੋਲੀ ਗੋ ਮਾਈ ਲਾਰਡ, ਰੀਬਾ ਰਿਖੋ ਸ਼ਮਾ ਨਾਮ ਨਮੋ ਰਬੋ ਰਿੰਦਰੀ ਬੋਰੀ ਬੋਰੀ ਆ ਰਬਾ ਬਾਬਾ।